DainikSavera TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਹੇ ਅੱਤਵਾਦੀ ਹਰਵਿੰਦਰ ਰਿੰਦਾ ਦੀ ਵੱਡੀ ਧਮਕੀ ਜਿਹੜੀ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਚੁਕੰਨਾ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਬੀਤੀ ਰਾਤ ਤੋਂ ਹੀ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਆਡੀਓ ਦੀ dainik savera ਪੁਸ਼ਟੀ ਨਹੀਂ ਕਰਦਾ, ਪਰ ਇਸ ਆਡੀਓ ਦੇ ਵਿੱਚ ਦੱਸਿਆ ਗਿਆ ਹੈ ਜੋ ਪਾਕਿਸਤਾਨ ਦੇ ਵਿੱਚ ਬੈਠਾ ਅੱਤਵਾਦੀ ਹਰਵਿੰਦਰ ਰਿੰਦਾ, ਉਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਔਰ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਬਾਜ ਆ ਜਾਓ ਇਸ ਕੰਮ ਤੋਂ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਉਹ ਹਰਵਿੰਦਰ ਰਿੰਦਾ, ਜਿਹੜਾ ਕਿ ਅੱਤਵਾਦੀ ਹੈ, ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ, ਲਗਾਤਾਰ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਸ ਦੇ ਵੱਲੋਂ ਇਹ ਧਮਕੀ ਜਿਹੜੀ ਉਹ ਦਿੱਤੀ ਗਈ ਹੈ। ਹਾਲਾਂਕਿ ਧਮਕੀ ਦੀ dainik savera ਪੁਸ਼ਟੀ ਨਹੀਂ ਕਰਦਾ, ਪਰ ਲਗਾਤਾਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਔਰ ਸਾਰੇ ਨਿਊਜ਼ ਚੈਨਲਾਂ ਤੇ ਇਹ ਖਬਰ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਹਰਵਿੰਦਰ ਰਿੰਦਾ ਦੇ ਵੱਲੋਂ ਇਹ ਵੱਡੀ ਧਮਕੀ ਦਿੱਤੀ ਗਈ ਹੈ। ਔਰ ਦਿਨ ਦਿਹਾੜ ਦੀ ਗੱਲ ਕਰਦੇ ਹਾਂ ਤਾਂ ਦੀਵਾਲੀ ਤੋਂ ਪਹਿਲਾਂ ਠੀਕ ਬੀਤੀ ਰਾਤ ਨੂੰ ਇਹ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਅਤੇ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਇਸ ਕੰਮ ਨੂੰ ਛੱਡ ਦਿਓ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਜਿਹੜਾ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਹਰਵਿੰਦਰ ਰਿੰਦਾ ਦੇ ਵੱਲੋਂ ਪਹਿਲਾਂ ਵੀ ਅਜਿਹੀਆਂ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ ਗਈਆਂ, ਚਾਹੇ ਪਰਮੀਸ਼ ਵਰਮਾ ਦੇ ਉੱਪਰ ਹਮਲੇ ਦੀ ਗੱਲ ਕਰ ਲਈਏ ਜਾਂ ਲਗਾਤਾਰ ਬਾਰਡਰ ਦੇ ਜ਼ਰੀਏ ਹਥਿਆਰ ਜਾਂ ਡਰੱਗਜ਼ ਸਪਲਾਈ ਕਰਨਾ ਹੋਣਾ, ਤਾਂ ਇਹ ਨੇਪਾਲ ਦੇ ਜ਼ਰੀਏ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਭੱਜਿਆ ਸੀ ਆਈਐਸਆਈ ਦੇ ਨਾਲ ਮਿਲ ਕੇ, ਉਦੋਂ ਤੋਂ ਹੀ ਹਥਿਆਰ ਤੇ ਡਰੱਗ ਜਿਹੜੇ ਆ ਉਹ ਸਮਗਲ ਕਰਨ ਦੀ ਕੋਸ਼ਿਸ਼ ਲਗਾਤਾਰ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਬੈਠ ਕੇ ਕਰ ਰਿਹਾ। ਔਰ ਇਸ ਤਰੀਕੇ ਦੀਆਂ ਕੋਝੀਆਂ ਹਰਕਤਾਂ ਹਰ ਵਾਰ ਜਿਹੜੀਆਂ ਨੇ ਉਹ ਭਾਰਤ ਦੇ ਨਾਲ ਕੀਤੀਆਂ ਜਾਂਦੀਆਂ ਨੇ, ਪਰ ਹਰ ਵਾਰ ਅਜਿਹੀਆਂ ਹਰਕਤਾਂ ਦਾ ਮੂੰਹ ਤੋੜ ਜਵਾਬ ਜਿਹੜਾ ਆ ਉਹ ਦਿੱਤਾ ਜਾਂਦਾ ਹੈ। ਤਾਂ ਇਸ ਵਾਰ ਫਿਰ ਦੀਵਾਲੀ ਤੋਂ ਪਹਿਲਾਂ ਇਹ ਧਮਕੀ ਜਿਹੜੀ ਹੈ, ਗਿੱਦੜ ਧਮਕੀ ਜਿਹੜੀ ਹੈ ਅੱਤਵਾਦੀ ਹਰਵਿੰਦਰ ਰਿੰਦਾ ਦੇ ਵੱਲੋਂ ਪੰਜਾਬ ਨੂੰ ਦਿੱਤੀ ਗਈ ਹੈ। ਦੀਵਾਲੀ ਤੋਂ ਪਹਿਲਾਂ ਇਹ ਧਮਕੀ ਦਿੱਤੀ ਹੈ ਤੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਦੀ ਜਾਂਚ ਵੀ ਕਰ ਰਿਹਾ, ਪੁਲਿਸ ਪ੍ਰਸ਼ਾਸਨ ਅਲਰਟ ਤੇ ਵੀ ਹੈ, ਕਿਉਂਕਿ ਦਿਨ ਦਿਹਾੜ ਦੀ ਗੱਲ ਹੈ ਤਾਂ ਇਸ ਦਿਨ ਵਾਲੇ ਦਿਨ ਚਾਹੇ ਦੀਵਾਲੀ ਹੋਵੇ ਜਾਂ ਹੋਰ ਕੋਈ ਵੀ ਵੱਡਾ ਦਿਨ ਹੁੰਦਾ ਹੈ, ਤਿਉਹਾਰ ਹੁੰਦਾ ਹੈ ਖਾਸ ਤੌਰ ਤੇ, ਤਾਂ ਉਦੋਂ ਪੁਲਿਸ ਜਿਹੜੀ ਹੈ ਉਹ ਥਾਂ ਥਾਂ ਤੇ ਨਾਕੇਬੰਦੀ ਵੀ ਕਰਦੀ ਹੈ, ਚੈਕਿੰਗ ਵੀ ਕਰਦੀ ਹੈ, ਪ੍ਰੋਪਰ ਤਰੀਕੇ ਦੇ ਨਾਲ ਚੌਕਸੀ ਜਿਹੜੀ ਉਸ ਦੇ ਵਿੱਚ ਵਰਤੀ ਜਾਂਦੀ ਹੈ। ਪਰ ਇਹ ਵੱਡੀ ਧਮਕੀ ਇੱਕ ਹਰਵਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ, ਜੋ ਅੱਤਵਾਦੀ ਹੈ ਔਰ ਪੰਜਾਬ ਦੇ ਠੇਕਿਆਂ ਨੂੰ, ਐਕਸਾਈਜ਼ ਵਿਭਾਗ ਨੂੰ ਸਿੱਧੇ ਤੌਰ ਤੇ ਧਮਕੀ ਹੈ, ਖਾਸ ਤੌਰ ਤੇ ਪੰਜਾਬ ਦੇ ਠੇਕੇਦਾਰਾਂ ਨੂੰ ਕਿ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਗੋਲਾ ਬਰੂਦ ਜਿਹੜਾ ਹੋ ਸਕਦਾ ਔਰ ਕਿਸੇ ਵੀ ਠੇਕੇ ਤੇ ਕਿਸੇ ਨੂੰ ਵੀ ਉਡਾਇਆ ਜਾ ਸਕਦਾ ਹੈ। ਇਹ ਧਮਕੀ ਜਿਹੜੀ ਹੈ ਹਰਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ। DainikSavera ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਹੇ ਅੱਤਵਾਦੀ ਹਰਵਿੰਦਰ ਰਿੰਦਾ ਦੀ ਵੱਡੀ ਧਮਕੀ ਜਿਹੜੀ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਚੁਕੰਨਾ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਬੀਤੀ ਰਾਤ ਤੋਂ ਹੀ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਆਡੀਓ ਦੀ DainikSavera ਪੁਸ਼ਟੀ ਨਹੀਂ ਕਰਦਾ, ਪਰ ਇਸ ਆਡੀਓ ਦੇ ਵਿੱਚ ਦੱਸਿਆ ਗਿਆ ਹੈ ਜੋ ਪਾਕਿਸਤਾਨ ਦੇ ਵਿੱਚ ਬੈਠਾ ਅੱਤਵਾਦੀ ਹਰਵਿੰਦਰ ਰਿੰਦਾ, ਉਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਔਰ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਬਾਜ ਆ ਜਾਓ ਇਸ ਕੰਮ ਤੋਂ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਉਹ ਹਰਵਿੰਦਰ ਰਿੰਦਾ, ਜਿਹੜਾ ਕਿ ਅੱਤਵਾਦੀ ਹੈ, ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਿਹਾ, ਲਗਾਤਾਰ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਸ ਦੇ ਵੱਲੋਂ ਇਹ ਧਮਕੀ ਜਿਹੜੀ ਉਹ ਦਿੱਤੀ ਗਈ ਹੈ। ਹਾਲਾਂਕਿ ਧਮਕੀ ਦੀ DainikSavera ਪੁਸ਼ਟੀ ਨਹੀਂ ਕਰਦਾ, ਪਰ ਲਗਾਤਾਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਔਰ ਸਾਰੇ ਨਿਊਜ਼ ਚੈਨਲਾਂ ਤੇ ਇਹ ਖਬਰ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਹਰਵਿੰਦਰ ਰਿੰਦਾ ਦੇ ਵੱਲੋਂ ਇਹ ਵੱਡੀ ਧਮਕੀ ਦਿੱਤੀ ਗਈ ਹੈ। ਔਰ ਦਿਨ ਦਿਹਾੜ ਦੀ ਗੱਲ ਕਰਦੇ ਹਾਂ ਤਾਂ ਦੀਵਾਲੀ ਤੋਂ ਪਹਿਲਾਂ ਠੀਕ ਬੀਤੀ ਰਾਤ ਨੂੰ ਇਹ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਅਤੇ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਇਸ ਕੰਮ ਨੂੰ ਛੱਡ ਦਿਓ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਜਿਹੜਾ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਹਰਵਿੰਦਰ ਰਿੰਦਾ ਦੇ ਵੱਲੋਂ ਪਹਿਲਾਂ ਵੀ ਅਜਿਹੀਆਂ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ ਗਈਆਂ, ਚਾਹੇ ਪਰਮੀਸ਼ ਵਰਮਾ ਦੇ ਉੱਪਰ ਹਮਲੇ ਦੀ ਗੱਲ ਕਰ ਲਈਏ ਜਾਂ ਲਗਾਤਾਰ ਬਾਰਡਰ ਦੇ ਜ਼ਰੀਏ ਹਥਿਆਰ ਜਾਂ ਡਰੱਗਜ਼ ਸਪਲਾਈ ਕਰਨਾ ਹੋਣਾ, ਤਾਂ ਇਹ ਨੇਪਾਲ ਦੇ ਜ਼ਰੀਏ ਤੁਹਾਨੂੰ ਦੱਸਦੀ ਕਿ ਪਾਕਿਸਤਾਨ ਦੇ ਵਿੱਚ ਭੱਜਿਆ ਸੀ ਆਈਐਸਆਈ ਦੇ ਨਾਲ ਮਿਲ ਕੇ, ਉਦੋਂ ਤੋਂ ਹੀ ਹਥਿਆਰ ਤੇ ਡਰੱਗ ਜਿਹੜੇ ਆ ਉਹ ਸਮਗਲ ਕਰਨ ਦੀ ਕੋਸ਼ਿਸ਼ ਲਗਾਤਾਰ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਬੈਠ ਕੇ ਕਰ ਰਿਹਾ। ਔਰ ਇਸ ਤਰੀਕੇ ਦੀਆਂ ਕੋਝੀਆਂ ਹਰਕਤਾਂ ਹਰ ਵਾਰ ਜਿਹੜੀਆਂ ਨੇ ਉਹ ਭਾਰਤ ਦੇ ਨਾਲ ਕੀਤੀਆਂ ਜਾਂਦੀਆਂ ਨੇ, ਪਰ ਹਰ ਵਾਰ ਅਜਿਹੀਆਂ ਹਰਕਤਾਂ ਦਾ ਮੂੰਹ ਤੋੜ ਜਵਾਬ ਜਿਹੜਾ ਆ ਉਹ ਦਿੱਤਾ ਜਾਂਦਾ ਹੈ। ਤਾਂ ਇਸ ਵਾਰ ਫਿਰ ਦੀਵਾਲੀ ਤੋਂ ਪਹਿਲਾਂ ਇਹ ਧਮਕੀ ਜਿਹੜੀ ਹੈ, ਗਿੱਦੜ ਧਮਕੀ ਜਿਹੜੀ ਹੈ ਅੱਤਵਾਦੀ ਹਰਵਿੰਦਰ ਰਿੰਦਾ ਦੇ ਵੱਲੋਂ ਪੰਜਾਬ ਨੂੰ ਦਿੱਤੀ ਗਈ ਹੈ। ਦੀਵਾਲੀ ਤੋਂ ਪਹਿਲਾਂ ਇਹ ਧਮਕੀ ਦਿੱਤੀ ਹੈ ਤੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਦੀ ਜਾਂਚ ਵੀ ਕਰ ਰਿਹਾ, ਪੁਲਿਸ ਪ੍ਰਸ਼ਾਸਨ ਅਲਰਟ ਤੇ ਵੀ ਹੈ, ਕਿਉਂਕਿ ਦਿਨ ਦਿਹਾੜ ਦੀ ਗੱਲ ਹੈ ਤਾਂ ਇਸ ਦਿਨ ਵਾਲੇ ਦਿਨ ਚਾਹੇ ਦੀਵਾਲੀ ਹੋਵੇ ਜਾਂ ਹੋਰ ਕੋਈ ਵੀ ਵੱਡਾ ਦਿਨ ਹੁੰਦਾ ਹੈ, ਤਿਉਹਾਰ ਹੁੰਦਾ ਹੈ ਖਾਸ ਤੌਰ ਤੇ, ਤਾਂ ਉਦੋਂ ਪੁਲਿਸ ਜਿਹੜੀ ਹੈ ਉਹ ਥਾਂ ਥਾਂ ਤੇ ਨਾਕੇਬੰਦੀ ਵੀ ਕਰਦੀ ਹੈ, ਚੈਕਿੰਗ ਵੀ ਕਰਦੀ ਹੈ, ਪ੍ਰੋਪਰ ਤਰੀਕੇ ਦੇ ਨਾਲ ਚੌਕਸੀ ਜਿਹੜੀ ਉਸ ਦੇ ਵਿੱਚ ਵਰਤੀ ਜਾਂਦੀ ਹੈ। ਪਰ ਇਹ ਵੱਡੀ ਧਮਕੀ ਇੱਕ ਹਰਵਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ, ਜੋ ਅੱਤਵਾਦੀ ਹੈ ਔਰ ਪੰਜਾਬ ਦੇ ਠੇਕਿਆਂ ਨੂੰ, ਐਕਸਾਈਜ਼ ਵਿਭਾਗ ਨੂੰ ਸਿੱਧੇ ਤੌਰ ਤੇ ਧਮਕੀ ਹੈ, ਖਾਸ ਤੌਰ ਤੇ ਪੰਜਾਬ ਦੇ ਠੇਕੇਦਾਰਾਂ ਨੂੰ ਕਿ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਗੋਲਾ ਬਰੂਦ ਜਿਹੜਾ ਹੋ ਸਕਦਾ ਔਰ ਕਿਸੇ ਵੀ ਠੇਕੇ ਤੇ ਕਿਸੇ ਨੂੰ ਵੀ ਉਡਾਇਆ ਜਾ ਸਕਦਾ ਹੈ। ਇਹ ਧਮਕੀ ਜਿਹੜੀ ਹੈ ਹਰਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ। dainik savera ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਹੇ ਅੱਤਵਾਦੀ ਹਰਵਿੰਦਰ ਰਿੰਦਾ ਦੀ ਵੱਡੀ ਧਮਕੀ ਜਿਹੜੀ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਚੁਕੰਨਾ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇੱਕ ਸੋਸ਼ਲ ਮੀਡੀਆ ਤੇ ਬੀਤੀ ਰਾਤ ਤੋਂ ਹੀ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਆਡੀਓ ਦੀ dainik savera ਪੁਸ਼ਟੀ ਨਹੀਂ ਕਰਦਾ, ਪਰ ਇਸ ਆਡੀਓ ਦੇ ਵਿੱਚ ਦੱਸਿਆ ਗਿਆ ਹੈ ਜੋ ਪਾਕਿਸਤਾਨ ਦੇ ਵਿੱਚ ਬੈਠਾ ਅੱਤਵਾਦੀ ਹਰਵਿੰਦਰ ਰਿੰਦਾ, ਉਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਔਰ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਬਾਜ ਆ ਜਾਓ ਇਸ ਕੰਮ ਤੋਂ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਤਰੀਕੇ ਦੀ ਧਮਕੀ ਜਿਹੜੀ ਹੈ ਉਹ ਹਰਵਿੰਦਰ ਰਿੰਦਾ, ਜਿਹੜਾ ਕਿ ਅੱਤਵਾਦੀ ਹੈ, ਪਾਕਿਸਤਾਨ ਦੇ ਵਿੱਚ ਬੈਠਾ ਹੋਇਆ ਆਈਐਸਆਈ ਦੇ ਨਾਲ ਮਿਲ ਕੇ ਕੰਮ ਕਰ ਰਿਹਾ, ਲਗਾਤਾਰ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਸ ਦੇ ਵੱਲੋਂ ਇਹ ਧਮਕੀ ਜਿਹੜੀ ਉਹ ਦਿੱਤੀ ਗਈ ਹੈ। ਹਾਲਾਂਕਿ ਧਮਕੀ ਦੀ dainik savera ਪੁਸ਼ਟੀ ਨਹੀਂ ਕਰਦਾ, ਪਰ ਲਗਾਤਾਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਔਰ ਸਾਰੇ ਨਿਊਜ਼ ਚੈਨਲਾਂ ਤੇ ਇਹ ਖਬਰ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਹਰਵਿੰਦਰ ਰਿੰਦਾ ਦੇ ਵੱਲੋਂ ਇਹ ਵੱਡੀ ਧਮਕੀ ਦਿੱਤੀ ਗਈ ਹੈ। ਔਰ ਦਿਨ ਦਿਹਾੜ ਦੀ ਗੱਲ ਕਰਦੇ ਹਾਂ ਤਾਂ ਦੀਵਾਲੀ ਤੋਂ ਪਹਿਲਾਂ ਠੀਕ ਬੀਤੀ ਰਾਤ ਨੂੰ ਇਹ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਐਕਸਾਈਜ਼ ਵਿਭਾਗ ਨੂੰ ਅਤੇ ਸ਼ਰਾਬ ਦੇ ਸਾਰੇ ਠੇਕੇਦਾਰਾਂ ਨੂੰ ਕਿ ਇਸ ਕੰਮ ਨੂੰ ਛੱਡ ਦਿਓ, ਇਸ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਬੰਬ ਜਿਹੜਾ ਹੋ ਸਕਦਾ ਹੈ, ਕਿਸੇ ਵੀ ਠੇਕੇ ਨੂੰ ਬਰੂਦ ਦੇ ਨਾਲ ਉਡਾਇਆ ਜਾ ਸਕਦਾ ਹੈ। ਤਾਂ ਇਸ ਹਰਵਿੰਦਰ ਰਿੰਦਾ ਦੇ ਵੱਲੋਂ ਪਹਿਲਾਂ ਵੀ ਅਜਿਹੀਆਂ ਬਹੁਤ ਸਾਰੀਆਂ ਗਤੀਵਿਧੀਆਂ ਕੀਤੀਆਂ ਗਈਆਂ, ਚਾਹੇ ਪਰਮੀਸ਼ ਵਰਮਾ ਦੇ ਉੱਪਰ ਹਮਲੇ ਦੀ ਗੱਲ ਕਰ ਲਈਏ ਜਾਂ ਲਗਾਤਾਰ ਬਾਰਡਰ ਦੇ ਜ਼ਰੀਏ ਹਥਿਆਰ ਜਾਂ ਡਰੱਗਜ਼ ਸਪਲਾਈ ਕਰਨਾ ਹੋਣਾ, ਤਾਂ ਇਹ ਨੇਪਾਲ ਦੇ ਜ਼ਰੀਏ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਭੱਜਿਆ ਸੀ ਆਈਐਸਆਈ ਦੇ ਨਾਲ ਮਿਲ ਕੇ, ਉਦੋਂ ਤੋਂ ਹੀ ਹਥਿਆਰ ਤੇ ਡਰੱਗ ਜਿਹੜੇ ਹੈ ਉਹ ਸਮਗਲ ਕਰਨ ਦੀ ਕੋਸ਼ਿਸ਼ ਲਗਾਤਾਰ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਬੈਠ ਕੇ ਕਰ ਰਿਹਾ। ਔਰ ਇਸ ਤਰੀਕੇ ਦੀਆਂ ਕੋਝੀਆਂ ਹਰਕਤਾਂ ਹਰ ਵਾਰ ਜਿਹੜੀਆਂ ਨੇ ਉਹ ਭਾਰਤ ਦੇ ਨਾਲ ਕੀਤੀਆਂ ਜਾਂਦੀਆਂ ਨੇ, ਪਰ ਹਰ ਵਾਰ ਅਜਿਹੀਆਂ ਹਰਕਤਾਂ ਦਾ ਮੂੰਹ ਤੋੜ ਜਵਾਬ ਜਿਹੜਾ ਆ ਉਹ ਦਿੱਤਾ ਜਾਂਦਾ ਹੈ। ਤਾਂ ਇਸ ਵਾਰ ਫਿਰ ਦੀਵਾਲੀ ਤੋਂ ਪਹਿਲਾਂ ਇਹ ਧਮਕੀ ਜਿਹੜੀ ਹੈ, ਗਿੱਦੜ ਧਮਕੀ ਜਿਹੜੀ ਹੈ ਅੱਤਵਾਦੀ ਹਰਵਿੰਦਰ ਰਿੰਦਾ ਦੇ ਵੱਲੋਂ ਪੰਜਾਬ ਨੂੰ ਦਿੱਤੀ ਗਈ ਹੈ। ਦੀਵਾਲੀ ਤੋਂ ਪਹਿਲਾਂ ਇਹ ਧਮਕੀ ਦਿੱਤੀ ਹੈ ਤੇ ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਦੀ ਜਾਂਚ ਵੀ ਕਰ ਰਿਹਾ, ਪੁਲਿਸ ਪ੍ਰਸ਼ਾਸਨ ਅਲਰਟ ਤੇ ਵੀ ਹੈ, ਕਿਉਂਕਿ ਦਿਨ ਦਿਹਾੜ ਦੀ ਗੱਲ ਹੈ ਤਾਂ ਇਸ ਦਿਨ ਵਾਲੇ ਦਿਨ ਚਾਹੇ ਦੀਵਾਲੀ ਹੋਵੇ ਜਾਂ ਹੋਰ ਕੋਈ ਵੀ ਵੱਡਾ ਦਿਨ ਹੁੰਦਾ ਹੈ, ਤਿਉਹਾਰ ਹੁੰਦਾ ਹੈ ਖਾਸ ਤੌਰ ਤੇ, ਤਾਂ ਉਦੋਂ ਪੁਲਿਸ ਜਿਹੜੀ ਹੈ ਉਹ ਥਾਂ ਥਾਂ ਤੇ ਨਾਕੇਬੰਦੀ ਵੀ ਕਰਦੀ ਹੈ, ਚੈਕਿੰਗ ਵੀ ਕਰਦੀ ਹੈ, ਪ੍ਰੋਪਰ ਤਰੀਕੇ ਦੇ ਨਾਲ ਚੌਕਸੀ ਜਿਹੜੀ ਉਸ ਦੇ ਵਿੱਚ ਵਰਤੀ ਜਾਂਦੀ ਹੈ। ਪਰ ਇਹ ਵੱਡੀ ਧਮਕੀ ਇੱਕ ਹਰਵਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ, ਜੋ ਅੱਤਵਾਦੀ ਹੈ ਔਰ ਪੰਜਾਬ ਦੇ ਠੇਕਿਆਂ ਨੂੰ, ਐਕਸਾਈਜ਼ ਵਿਭਾਗ ਨੂੰ ਸਿੱਧੇ ਤੌਰ ਤੇ ਧਮਕੀ ਹੈ, ਖਾਸ ਤੌਰ ਤੇ ਪੰਜਾਬ ਦੇ ਠੇਕੇਦਾਰਾਂ ਨੂੰ ਕਿ ਕੰਮ ਤੋਂ ਬਾਜ਼ ਆ ਜਾਓ, ਨਹੀਂ ਤਾਂ ਕਿਸੇ ਵੀ ਠੇਕੇ ਤੇ ਗੋਲਾ ਬਰੂਦ ਜਿਹੜਾ ਹੋ ਸਕਦਾ ਔਰ ਕਿਸੇ ਵੀ ਠੇਕੇ ਤੇ ਕਿਸੇ ਨੂੰ ਵੀ ਉਡਾਇਆ ਜਾ ਸਕਦਾ ਹੈ। ਇਹ ਧਮਕੀ ਜਿਹੜੀ ਹੈ ਹਰਿੰਦਰ ਰਿੰਦਾ ਦੇ ਵੱਲੋਂ ਦਿੱਤੀ ਗਈ ਹੈ।